ਸਤਿ ਸ਼੍ਰੀ ਅਕਾਲ ਜੀ, ਦੁਆਬਾ ਮੀਡੀਆ ਹਾਊਸ ਤੇ ਤੁਹਾਡਾ ਸਵਾਗਤ ਹੈ। ਮੈਂ ਜਸਦੇਵ ਸਿੰਘ ਚੰਡ ਔਰ ਅਸੀਂ ਪਹੁੰਚ ਚੁੱਕੇ ਹਾਂ ਧੰਨ ਧੰਨ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲਿਆਂ ਦੇ ਪਵਿੱਤਰ ਸਥਾਨ ਠੱਟਾ ਪੁਰਾਣਾ ਵਿਖੇ, ਔਰ ਜਿੱਥੇ ਕਿ ਅੱਜ ਅ, ਇੱਕ ਖੂਨਦਾਨ ਕੈਂਪ ਜਿਹੜਾ ਉਹ ਵੀ ਲਗਾਇਆ ਜਾ ਰਿਹਾ। ਸੋ ਬਾਬਾ ਦੀਪ ਸਿੰਘ ਜੀ ਡੋਨੇਟ ਸੁਸਾਇਟੀ ਦੇ
ਲਖਵਿੰਦਰ ਸਿੰਘ ਜੀ ਵੱਲੋਂ ਬਹੁਤ ਵਧੀਆ ਉਪਰਾਲਾ ਹੈ ਤੇ ਕਿਰਪਾ ਕਰਕੇ ਜਿਹੜੇ ਵੀ ਕਰ ਸਕਦੇ ਆ, ਜ਼ਰੂਰ ਕਰਨਾ ਚਾਹੀਦਾ ਹੈ, ਜਿਹੜੇ ਤੰਦਰੁਸਤ ਨੇ।
ਮੈਂ ਪਹਿਲਾਂ ਸੰਤਾਲੀ ਵਾਰ ਕਰ ਚੁੱਕਿਆ ਜੀ।
ਵਾਹ ਜੀ, ਸੰਤਾਲੀ ਵਾਰ ਖੂਨਦਾਨ ਕਰ ਚੁੱਕੇ ਹੋ।
ਹਾਂਜੀ।
ਸੋ ਬੜੀ ਵਧੀਆ ਗੱਲ ਹੈ, ਪ੍ਰਾਊਡ ਵਾਲੀ ਗੱਲ ਹੈ, ਤੇ ਇਸ ਵਾਰ ਅੜਤਾਲੀ ਵਾਰ ਹੋ ਗਿਆ ਜੀ।
ਹਾਂਜੀ ਹਾਂਜੀ।
ਸੋ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਜੀ?
ਬਹੁਤ ਵਧੀਆ ਜੀ, ਭਲੇ ਦਾ ਕੰਮ ਹੈ ਜੀ।
ਤੇ ਜੀ ਬਿਲਕੁਲ। ਪਬਲਿਕ ਨੂੰ ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸਾਰਿਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਬਲੱਡ ਦਾਨ ਅਹ, ਕਰਨਾ ਚਾਹੀਦਾ ਵਾ। ਇਹਨਾਂ ਜਿਹੜੀਆਂ ਜ਼ਿੰਦਗੀਆਂ ਉਹ ਬਚ ਸਕਦੀਆਂ ਜੀ।
ਇਹ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜੀ ਅਮਰਿੰਦਰਜੀਤ ਸਿੰਘ।
ਸੋ ਪ੍ਰਬੰਧਕ ਦੇ ਤੌਰ ਤੇ ਤੁਸੀਂ ਡਿਊਟੀ ਨਿਭਾ ਰਹੇ ਹੋ ਨਾਲ, ਔਰ ਖੂਨਦਾਨ ਹੁਣ ਤੱਕ ਕਿੰਨੀ ਵਾਰੀ ਕਰ ਚੁੱਕੇ ਹੋ ਜੀ?
ਮੈਂ ਸਰ ਹੁਣ ਤੱਕ ਤਰਵੰਜਾ ਵਾਰ ਕਰ ਚੁੱਕਾ ਜੀ ਤੇ ਸੈੱਲ ਤਿੰਨ ਵਾਰ।
ਸੋ ਬੜੀ ਅ, ਵੱਡੀ ਗੱਲ ਹੈ, ਤਰਵੰਜਾ ਵਾਰ ਖੂਨਦਾਨ ਤੇ ਤਿੰਨ ਵਾਰ ਸੈੱਲ ਦਾਨ ਕਰ ਚੁੱਕੇ ਹੋ। ਸੋ ਬੜੀ ਵੱਡੀ ਗੱਲ ਹੈ ਵੀ ਅ, ਔਰ ਅ, ਆਮ ਪਬਲਿਕ ਨੂੰ, ਆਮ ਯੰਗ ਜਨਰੇਸ਼ਨ ਨੂੰ ਕੀ ਕਹਿਣਾ ਚਾਹੋਗੇ ਜੀ?
ਯੰਗ ਜਨਰੇਸ਼ਨ ਨੂੰ ਸਰ ਇਹੀ ਕਹਿਣਾ ਚਾਹਾਂਗੇ ਵੀ ਨੌਜਵਾਨਾਂ 'ਚ ਡਰ ਜ਼ਿਆਦਾ ਹੈ ਇਸ ਚੀਜ਼ ਬਾਰੇ ਕਿ ਸ਼ਾਇਦ ਕੋਈ ਸਰੀਰ ਨੂੰ ਕਮਜ਼ੋਰੀ ਆ ਜਾਂਦੀ ਜਾਂ ਕੁਝ ਇਹੋ ਜਿਹਾ ਕੁਝ ਨਹੀਂ ਹੁੰਦਾ।
ਜੀ ਬਿਲਕੁਲ, ਆਮ ਲੋਕ ਇਹ ਬਹੁਤ ਡਰ ਦਾ ਮਾਹੌਲ ਹੁੰਦਾ ਆਮ, ਅ, ਮੁੰਡਿਆਂ ਦੇ ਵਿੱਚ, ਯੰਗ ਜਨਰੇਸ਼ਨ ਦੇ ਵਿੱਚ, ਕਿ ਖੂਨਦਾਨ ਕਰਨਾ ਚੱਕਰ ਆਉਣ ਲੱਗ ਪੈਂਦੇ ਨੇ, ਕੋਈ ਇਸ ਤਰ੍ਹਾਂ ਦੀ ਗੱਲਬਾਤ?
ਇਹੋ ਜੀ ਕੋਈ ਗੱਲਬਾਤ ਨਹੀਂ ਜੀ, ਉਹ ਐਵੇਂ ਬਸ ਵਹਿਮ ਆ। ਜੇ ਮੰਨ ਲਓ ਉਹਦੇ ਮਨ ਦਾ ਡਰ ਆ ਜੇ ਪਾ ਲਿਆ ਤੇ ਉਹ ਤੇ ਬੰਦਾ ਉਦਾਂ ਵੀ ਨਾਰਮਲ ਵੀ ਡਰ ਹੀ ਜਾਂਦਾ, ਪਰ ਡਰ ਵਾਲੀ ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ ਜੀ।
ਜੀ। ਜੀ, ਜੀ।
ਅਹ ਸਾਲ ਦੇ ਵਿੱਚ ਚਾਰ ਵਾਰੀ ਪੰਜ ਵਾਰੀ ਵੀ ਦੇ ਦੇ ਕੇ ਦੇਖਿਆ ਗਿਆ, ਕੋਈ ਪ੍ਰੋਬਲਮ ਨਹੀਂ ਹੁੰਦੀ, ਸਰੀਰ ਵਧੀਆ ਹੋ ਜਾਂਦਾ ਸਗੋਂ।
ਜੀ ਜੀ।
ਹਾਂਜੀ।
ਸੋ ਅ, ਬਿਲਕੁਲ ਖੂਨਦਾਨ ਕਰਨਾ ਚਾਹੀਦਾ ਆਮ ਜਨਰੇਸ਼ਨ ਨੂੰ।
ਆਮ ਜਨਰੇਸ਼ਨ ਨੂੰ ਕਰਨਾ ਚਾਹੀਦਾ ਕਿਉਂਕਿ ਸਰ ਇਹ ਇੱਕ ਇਹੀ ਚੀਜ਼ ਆ ਵੀ ਜਿਹੜੀ ਆਪਾਂ ਨੂੰ ਪੈਸੇ ਨਾਲ ਨਹੀਂ ਖਰੀਦ ਨਹੀਂ ਸਕਦੇ।
ਜੀ ਜੀ।
ਇਹ ਤਾਂ ਮਨੁੱਖ ਤੋਂ ਮਨੁੱਖ ਨੂੰ ਹੀ ਮਿਲ ਸਕਦਾ।
ਜੀ।
ਤੇ ਕਈ ਅੱਜ ਵੀ ਹੁਣ ਕਈ ਗਰੀਬ ਪਰਿਵਾਰ ਆ ਜਿਨ੍ਹਾਂ ਦੀ ਮੌਤ ਬਲੱਡ ਦਾ ਕਰਕੇ ਹੋ ਜਾਂਦੀ ਹੈ, ਉਹਨਾਂ ਨੂੰ ਮਿਲਦਾ ਹੀ ਨਹੀਂਗਾ।
ਜੀ, ਜੀ, ਬਿਲਕੁਲ। ਬਿਲਕੁਲ।
ਉਹ ਸਿਰਫ ਇਸ ਕਰਕੇ ਆ ਵੀ ਡਰਦਾ ਕਰਕੇ, ਜਿਹੜੇ ਨੌਜਵਾਨਾਂ 'ਚ ਡਰ ਆ ਵੀ ਪਤਾ ਨਹੀਂ ਕੀ ਗੱਲ ਹੋ ਜਾਣੀ ਹੈ।
ਜੀ, ਜੀ।
ਉਹਦਾ ਕਰਕੇ ਆ, ਨਹੀਂ ਤੇ ਜਿੱਦਾਂ ਖੂਨ ਦੀ ਕੋਈ ਘਾਟ ਨਹੀਂ ਆ ਸਕਦੀ। ਜਿੰਨੇ ਜਿੰਨੇ ਲੋਕ ਆ ਜਾਂ ਵੱਧ ਤੋਂ ਵੱਧ ਡੋਨਰ ਅੱਗੇ ਆਉਣਗੇ ਤੇ ਕਦੀ ਵੀ ਬਲੱਡ ਤੋਂ ਨਹੀਂ ਬੰਦਾ ਮਰ ਸਕਦਾ।
ਜੀ। ਜੀ।
ਇਹ ਆ ਵਾਕਈ ਇਸ ਸੋਚ ਸਮਝ ਕੇ ਦੇਣਾ ਚਾਹੀਦਾ। ਇਹੋ ਜਿਹੀਆਂ ਸੰਸਥਾਵਾਂ ਨੂੰ ਬਲੱਡ ਦਿਓ ਜਿਹੜੀਆਂ ਪਤਾ ਹੈ ਤੁਹਾਨੂੰ ਐਮਰਜੈਂਸੀ ਚੌਵੀ ਘੰਟੇ ਤੁਹਾਡਾ ਫੋਨ ਨਹੀਂ ਚੁੱਕਦੀਆਂ।
ਜੀ।
ਕਈ ਇਦਾਂ ਦੀਆਂ ਸੰਸਥਾਵਾਂ ਜਿਹੜੀਆਂ ਸਰ ਧੰਦਾ ਵੀ ਚੱਲਦਾ ਪਿਆ ਇਹਦੇ ਵਿੱਚ।
ਜੀ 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 ਜੀ।
ਉਹ ਅੱਗੇ ਲੈ ਕੇ ਆਮ ਤੌਰ ਤੇ ਮੇਲਿਆਂ ਦੇ ਵਿੱਚ, ਜਿੱਦਾਂ ਆਪਾਂ ਵੱਡੇ ਮੇਲੇ ਹੁੰਦੇ ਆ ਸ਼ਹੀਦੀ ਜੋੜ ਮੇਲੇ, ਉਹਨਾਂ ਦੇ ਵਿੱਚ ਸੌ ਸੌ ਦੇ ਨੱਬੇ ਨੱਬੇ ਕਰੀਬ ਬਲੱਡ ਕੈਂਪ ਲੱਗ ਜਾਂਦੇ ਆ।
ਜੀ। ਜੀ, ਜੀ।
ਪਰ ਉਹ ਉਹਦੇ ਵਿੱਚ ਜ਼ਿਆਦਾ ਮਤਲਬ ਉਹਦੇ ਵਿੱਚ ਅੱਧਿਓਂ ਜ਼ਿਆਦਾ ਫੇਕ ਹੁੰਦੇ ਆ।
ਜੀ ਜੀ।
ਉੱਥੇ ਖੂਨ ਸੋਚ ਕੇ ਦਿਓ ਜਿਹੜੀ ਤੁਸੀਂ ਸੰਸਥਾ ਦੇ ਨਾਲ ਜੁੜੇ ਪਏ ਹੋ, ਜਿਹਦੇ ਤੇ ਤੁਹਾਨੂੰ ਭਰੋਸਾ ਆ ਵੀ ਹਾਂ ਵੀ ਇਹ ਕੰਮ ਵੀ ਹੁੰਦੀ ਹੈ।
ਜੀ। ਜੀ ਜੀ
ਫੋਨ ਚੁੱਕਦੇ, ਅੱਧੀ ਰਾਤ ਨੂੰ ਕੰਮ ਹੁੰਦੇ ਆ, ਤੁਰਦੇ ਆ, ਉਹਨਾਂ ਨੂੰ ਦਿਓ।
ਜੀ। ਜੀ ਜੀ।
ਤੇ ਐਵੇਂ ਮੇਲੇ ਤੇ ਆਣ ਕੇ ਇਮੋਸ਼ਨਲ ਹੋ ਕੇ ਸਾਰਿਆਂ ਤੋਂ ਹਰ ਇੱਕ ਥਾਂ ਤੇ ਨਹੀਂ ਘਲਾਉਣਾ ਚਾਹੀਦਾ।
ਜੀ ਜੀ। ਸਤਿ ਸ਼੍ਰੀ ਅਕਾਲ ਮੈਮ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਜੀਤ ਕੌਰ।
ਅ, ਕਿਹੜੇ ਹਸਪੀਟਲ ਤੋਂ ਆਏ ਹੋ?
ਮੈਂ ਸਿਵਲ ਹਸਪੀਟਲ ਕਪੂਰਥਲਾ ਦੀ ਟੀਮ ਆਈ ਹੈਗੀ ਬਲੱਡ ਬੈਂਕ ਤੋਂ ਤੇ ਬਲੱਡ ਕਲੈਕਟ ਕਰਨ ਵਾਸਤੇ।
ਅ, ਕਿੰਨੇ ਕੁ ਯੂਨਿਟ ਜਿਹੜਾ ਬਲੱਡ ਹੁਣ ਤੱਕ ਇਕੱਠਾ ਹੋ ਚੁੱਕਾ ਹੈ?
ਹੁਣ ਤੱਕ ਚਾਲੀ ਯੂਨਿਟ ਅਸੀਂ ਲੈ ਚੁੱਕੇ ਹਾਂ। ਉਮੀਦ ਹੈ ਹੋਰ ਵੀ ਡੋਨਰਸ ਆਉਣਗੇ।
ਉਹ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਜਨਤਾ ਵੱਲੋਂ?
ਰਿਸਪੌਂਸ ਬੜਾ ਵਧੀਆ ਹੈਗਾ। ਬਾਬਾ ਵੀਰ ਸਿੰਘ ਜਿਹੜੀ ਸੇਵਾ ਸੁਸਾਇਟੀ ਹੈਗੀ, ਉਹ ਹਰ ਵਾਰੀ ਸਾਨੂੰ ਬਲੱਡ ਡੋਨੇਸ਼ਨ ਕੈਂਪ ਦਿੰਦੇ ਹੈਗੇ ਆ ਤੇ ਇਹਦੇ ਨਾਲ ਸਾਡੀ ਬਹੁਤ ਹੈਲਪ ਹੋ ਜਾਂਦੀ ਹੈ। ਸਾਡੇ ਕੋਲ ਸਰਕਾਰੀ ਹਸਪੀਟਲ, ਤੁਹਾਨੂੰ ਪਤਾ, ਹਮੇਸ਼ਾ ਲੋੜਵੰਦ ਪੇਸ਼ੈਂਟ ਹੀ ਆਉਂਦੇ ਹੈਗੇ ਆ। ਸਾਡੇ ਕੋਲ ਥੈਲਾਸੀਮੀਆ, ਹੀਮੋਫੀਲੀਆ ਪੇਸ਼ੈਂਟ ਹੁੰਦੇ ਆ, ਜਿਨ੍ਹਾਂ ਨੂੰ ਬਲੱਡ ਦੀ ਲੋੜ ਹੁੰਦੀ ਹੈ, ਆਪਣਾ ਬਲੱਡ ਉਹਨਾਂ ਦਾ ਨਹੀਂ ਬਣਦਾ ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਾਂਗੀ ਕਿ ਵੱਧ ਤੋਂ ਵੱਧ ਬਲੱਡ ਡੋਨੇਸ਼ਨ ਸਰਕਾਰੀ ਹਸਪੀਟਲ 'ਚ ਦੇ ਕੇ ਕਰਨਾ।
ਜੀ। ਜੀ, ਧੰਨਵਾਦ ਜੀ। ਅ, ਸਰ, ਕੈਂਪ ਲੱਗਿਆ ਤੁਹਾਡੇ ਵੱਲੋਂ, ਸੋ ਕੀ ਕਹਿਣਾ ਚਾਹੋਗੇ ਆਮ ਪਬਲਿਕ ਨੂੰ?
ਪਬਲਿਕ ਨੂੰ ਤੇ ਇੱਕੋ ਇੱਕ ਸਾਡਾ ਜਿੱਦਾਂ ਸੰਦੇਸ਼ ਆ ਕਿ ਖੂਨ ਦਾਨ ਕਰਨਾ ਜਿਹੜਾ ਨਾ ਇੱਕ ਬਹੁਤ ਵੱਡਾ ਦਾਨ ਪੁੰਨ ਵਾ।
ਜੀ।
ਅਹ ਕਹਿ ਲਓ ਕਿ ਡੁੱਬਦੇ ਨੂੰ ਤਿਨਕੇ ਦਾ ਸਹਾਰਾ।
ਜੀ।
ਸੋ ਮੈਂ ਤਾਂ ਸਮੂਹ ਡੋਨਰ ਭਰਾਵਾਂ ਨੂੰ, ਸੰਗਤ ਨੂੰ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ, ਜਿਹਦੇ ਨਾਲ ਮਨੁੱਖਤਾ ਦੀ ਜਿਹੜੀ ਸੇਵਾ ਵਾ ਉਹ ਹੋ ਸਕੇ, ਜਾਂ ਇਹ ਕਹਿ ਸਕਦੇ ਹਾਂ ਆਪਾਂ ਕਿ ਜਿਹੜਾ ਬੰਦਾ ਕਹਿ ਲਓ ਕਿ ਕਿਤੋਂ ਵੀ ਆਪਾਂ ਨੂੰ ਇਹ ਚੀਜ਼ ਪ੍ਰੋਵਾਈਡ ਨਹੀਂ ਹੁੰਦੀ ਉਹ ਆਪਾਂ ਦੇ ਸਕਦੇ ਹਾਂ ਬਲੱਡ, ਔਰ ਬਲੱਡ ਦੇ ਕੇ ਆਪਾਂ ਇੱਕ ਜਾਨ ਬਚਾ ਸਕਦੇ ਹਾਂ।
ਜੀ।